ਨੀ ਮੈਂ ਆ ਗਈ। ਮੇਰੇ ਇਸ ਡਾਇਲੌਗ ਤੋਂ ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਹੈ ਕਿ ਮੈਂ ਕਿਸ ਮੂਵੀ ਨੂੰ ਲੈ ਕੇ ਗੱਲ ਕਰਨ ਜਾ ਰਹੀ ਹਾਂ। ਨੀ ਮੈਂ ਸੱਸ ਕੁੱਟਣੀ ਪਾਰਟ 2 ਆ ਚੁੱਕਾ ਹੈ
ਵੇ ਮੈਂ ਆ ਗਈ।
ਤੇ ਉੱਥੇ ਇਸ ਮੂਵੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪਹਿਲੇ ਹਫਤੇ ਦੇ ਵਿੱਚ ਇਸ ਮੂਵੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਤੇ ਪੂਰੇ ਸ਼ੋਅ ਜਿਹੜੇ ਕਿ ਫੁੱਲ ਚੱਲ ਰਹੇ ਨੇ, ਤੇ ਇੱਕ ਹਫਤੇ ਦੇ ਵਿੱਚ ਇਸ ਮੂਵੀ ਨੇ ਇੰਡਸਟਰੀ 'ਚ ਧਮਾਲ ਮਚਾ ਰੱਖੀ ਹੈ। ਤੇ ਪੂਰੀ ਜਿਹੜੀ ਇਹ ਮੂਵੀ ਆ, ਪੂਰੀ ਫੈਮਿਲੀ ਮੂਵੀ ਆ। ਤੇ ਆਪਣੇ ਪਹਿਲਾਂ ਤਾਂ ਜਿਨ੍ਹਾਂ ਨੇ ਇਹ ਮੂਵੀ ਨਹੀਂ ਦੇਖੀ ਤੇ ਆਪਣੀ ਫੈਮਿਲੀ ਦੇ ਨਾਲ ਜਾਓ ਤੇ ਮੂਵੀ ਨੂੰ ਜ਼ਰੂਰ ਦੇਖੋ।
ਪਹਿਲੀ ਪਰੇਸ਼ਾਨੀ ਮੇਰੀ ਸੱਸ।
Welcome to my YouTube channel, Jazz the Desi Blog.
ਤੇ ਆਪਣੇ ਰਿਵਿਊ ਵੀ ਜ਼ਰੂਰ ਦਵੋ ਕਿ ਕਿਸ ਤਰ੍ਹਾਂ ਇਹ ਮੂਵੀ ਲੱਗੀ। ਤੇ ਦੂਜੇ ਪਾਸੇ ਜਿਹੜਾ ਕਿ ਇਸ ਵਿੱਚ ਇੱਕ ਇੰਟਰਸਟਡ ਚੀਜ਼ ਹੈ ਜਿਹੜੀ ਕਿ ਉਹ ਸੱਸ ਨੂੰਹ ਦੇ ਰਿਸ਼ਤੇ ਨੂੰ ਦਿਖਾਇਆ ਗਿਆ ਹੈ।
ਸਾਰਾ ਦਿਨ Video ਵੇਖਦੀ ਰਹਿੰਦੀ ਆ, ਨੂੰਹ ਕੋ ਕੈਸੇ ਕਾਬੂ ਮੇ ਕरें।
ਕਿਸ ਤਰ੍ਹਾਂ ਇੱਕ ਸੱਸ ਤੇ ਨੂੰਹ ਦੇ ਰਿਸ਼ਤੇ ਨੂੰ ਜਿਹੜਾ ਕਿ ਬਾ ਕਮਾਲ ਜਿਹੜਾ ਕਿ ਰੋਲ ਕੀਤੇ ਹੋਏ ਨੇ, ਤੇ ਬਹੁਤ ਸਾਰੇ ਇਸ ਦੇ ਵਿੱਚ ਕਾਮੇਡੀ ਜਿਹੜਾ ਕਿ ਕਿਤੇ ਨਾ ਕਿਤੇ ਤੁਹਾਨੂੰ ਸੈਡਨੈਸ ਵੀ ਦਿਖਾਈ ਦਿੱਤੀ ਜਾਂਦੀ ਹੈ।
ਤੁਹਾਡੇ ਸਾਰੇ ਕਾਲੇ ਚਿੱਠੇ ਖੋਲਾਂਗੀ ਹੁਣ ਮੈਂ। ਜੇਲ੍ਹ ਜਾਣ ਲਈ ਤਿਆਰ ਹੋ ਜਾ।
ਤੇ ਕਿਤੇ ਨਾ ਕਿਤੇ ਇਹ ਮੂਵੀ ਰਵਾ ਵੀ ਜਾਂਦੀ ਹੈ ਤੇ ਬਹੁਤ ਸਾਰਾ ਜਿਹੜਾ ਕਿ ਮੂਵੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤੇ ਅਸੀਂ ਇਹ ਮੂਵੀ ਜ਼ਰੂਰ ਦੇਖੀ ਹੈ ਤੇ ਸਾਨੂੰ ਇਹ ਮੂਵੀ ਬਹੁਤ ਪਸੰਦ ਆਈ ਹੈ, ਤੇ ਤੁਸੀਂ ਵੀ ਇਸ ਮੂਵੀ ਨੂੰ ਜਾਓ, ਥੀਏਟਰ ਦੇ ਵਿੱਚ ਜਾ ਕੇ ਜ਼ਰੂਰ ਦੇਖੋ। ਤੇ ਸਾਡੇ ਵੱਲੋਂ ਇਸ ਮੂਵੀ ਨੂੰ 10 ਚੋਂ 10 ਨੇ। ਤੇ ਨੀ ਮੈਂ ਸੱਸ ਕੁੱਟਣੀ ਪਾਰਟ 2।